ਕੁਝ ਲੋਕ ਤਾਂ ਆਪਣੀ ਜ਼ਿੰਦਗੀ ਇਸੇ ਕਰਕੇ ਲੈ ਕੇ ਆਉਂਦੇ ਨੇ ਕਿ ਅਸੀਂ ਲੋਕਾਂ ਨੂੰ ਦਿਖਾਈਏ ਕਿ ਜ਼ਿੰਦਗੀ ਇਸ ਤਰੀਕੇ ਦੇ ਨਾਲ ਵੀ ਜੀ ਜਾ ਸਕਦੀ ਹੈ।
ਹੂੰ। ਹੂੰ, ਹੂੰ,
ਅਸੀਂ ਸਿੱਖਦੇ ਵੀ ਹਾਂ ਕਿ ਦੇਖੋ ਲੋਕੀ ਕਿੰਨੇ ਦੁੱਖ ਤਕਲੀਫ ਦੇ ਵਿੱਚ ਬੈਠੇ ਨੇ, ਤਾਂ ਵੀ ਉਹ ਖੁਸ਼ ਨਜ਼ਰ ਆ ਰਹੇ ਨੇ।
ਹੂੰ, ਜੀ।
ਪਰ ਦੂਸਰੇ ਪਾਸੇ ਤੁਸੀਂ ਨਾਲ ਹੀ ਇਹ ਵੀ ਕਹਿ ਦਿੱਤਾ ਵੀ ਕੁਝ ਲੋਕ ਆਪਣਾ ਨਿੱਜੀ ਮਸਲਾ ਲਿਆਉਂਦੇ ਨੇ, ਜਿਵੇਂ ਲੜਾਈ ਝਗੜੇ ਦਾ ਹੋ ਗਿਆ, ਵਾਹੋ ਵਾਹੀ ਖੱਟਣ ਦੇ ਲਈ ਜਾਂ ਫਿਰ ਕਿਸੇ ਹੋਰ ਨੂੰ ਭੰਡਣ ਦੇ ਲਈ।
ਹੂੰ, ਹੂੰ, ਜੀ। ਹੂੰ,
ਇਹੋ ਜਿਹੀਆਂ ਕਿੰਨੀਆਂ ਹੀ ਹੁਣ ਤੱਕ ਆਪਾਂ ਵੀ ਵੀਡੀਓਜ਼ ਦੇਖ ਚੁੱਕੇ ਹਾਂ, ਜਿਸ ਦੇ ਵਿੱਚ ਕੋਈ ਇੱਕ ਵਿਅਕਤੀ ਆਪਣੇ ਘਰ ਦੇ ਕਿਸੇ ਮਸਲੇ ਨੂੰ ਲੈ ਕੇ, ਕਿਸੇ ਗਵਾਂਢ ਦੇ ਵਿੱਚ ਪਏ ਹੋਏ ਪੰਗੇ ਨੂੰ ਲੈ ਕੇ, ਰਿਸ਼ਤੇਦਾਰੀ ਦੇ ਵਿੱਚ ਆਈ ਖਟਾਸ ਨੂੰ ਲੈ ਕੇ ਲਾਈਵ ਹੋ ਜਾਂਦਾ।
ਹੂੰ, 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 ਜੀ।
ਇਹ ਸਾਰੀਆਂ ਵੀਡੀਓਜ਼ ਦੇਖਦੇ ਹੋਏ ਸਾਨੂੰ ਤਕਲੀਫ ਤਾਂ ਜ਼ਰੂਰ ਹੁੰਦੀ ਹੈ, ਪਰ ਨਾਲੋਂ ਨਾਲ ਅਸੀਂ ਆਪਣੀ ਇੱਕ ਸਿਚੁਏਸ਼ਨ ਵੀ ਮਾਈਂਡ ਦੇ ਵਿੱਚ ਬਣਾ ਲੈਂਦੇ ਹਾਂ।
ਹੂੰ, ਹੂੰ,
ਸਾਡੀ ਆਪਣੀ ਵੀ ਸੋਚ ਬਣ ਜਾਂਦੀ ਹੈ ਕਿ ਅੱਛਾ ਇਹਨੇ ਐਵੇਂ ਕੀਤਾ ਹੈ ਨਾ, ਇਹ ਤਾਂ ਉਸ ਬੰਦੇ ਵਰਗਾ ਨਿਕਲਿਆ, ਇਹ ਤਾਂ ਫਲਾਣੇ ਤਰੀਕੇ ਵਰਗਾ ਨਿਕਲਿਆ।
ਹੂੰ, ਜੀ। ਹੂੰ,
ਤੇ ਜਦੋਂ ਇਹੋ ਜਿਹਾ ਕੁਝ ਹੋ ਰਿਹਾ ਹੁੰਦਾ, ਸਾਡੇ ਦਿਮਾਗ ਦੇ ਵਿੱਚ ਵੀ ਇਹੀ ਆਉਂਦਾ ਕਿ ਇਹਦੀ ਵੀਡੀਓ ਬਣਾ ਕੇ ਪਾ ਦਿਓ।
ਹੂੰ। ਤੇ ਗੁਰਸ਼ਰਨ, ਇੱਕ ਗੱਲ ਇਹ ਵੀ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕਿਸੇ ਨਿੱਜੀ ਜ਼ਿੰਦਗੀ ਦੇ ਬਾਰੇ ਸੁਣਦੇ ਹਾਂ ਜਾਂ ਫਿਰ ਉਹਨਾਂ ਦੀ ਆਪਾਂ ਵੀਡੀਓਜ਼ ਦੇਖਦੇ ਹਾਂ, ਹਨਾ, ਹਾਲਾਂਕਿ ਆਪਾਂ ਜਾਣਦੇ ਨਹੀਂ ਹੁੰਦੇ, ਪਰ ਸਾਨੂੰ ਇਹ ਹੁੰਦਾ ਕਿ ਇਹਨਾਂ ਦੇ ਅੱਗੇ ਹੋਰ ਕੀ ਪੜਾਈ ਜਾਂ ਫਿਰ ਇਹ ਕੀ ਫੈਸਲਾ ਲੈ ਸਕਦੇ ਨੇ।
ਹੂੰ
ਆਪਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਆਪਾਂ ਇਹ ਚੀਜ਼ ਨੂੰ ਦੇਖੀਏ ਕਿ ਆਖਿਰ ਹੁਣ ਇਹਨਾਂ ਦਾ ਮਸਲਾ ਸੋਲਵ ਹੋ ਗਿਆ ਜਾਂ ਫਿਰ ਹੋਰ ਵਿਗੜ ਗਿਆ, ਹਨਾ।
ਹੂੰ ਜੀ, ਇੰਟਰਸਟ ਦੇਖੋ ਐਵੇਂ ਬਣਦਾ ਕਿ ਸਾਡੀਆਂ ਭਾਵਨਾਵਾਂ ਜੁੜ ਜਾਂਦੀਆਂ ਨੇ।
ਹੂੰ,
ਇੱਕ ਆਪਾਂ ਕੋਈ ਰਿਐਕਸ਼ਨ ਦੇਖਣਾ ਚਾਹੁੰਦੇ ਹਾਂ। ਪਹਿਲਾਂ ਤਾਂ ਦੇਖੋ ਹੁੰਦਾ ਸੀਗਾ ਕਿ ਹਰੇਕ ਦੇ ਘਰ ਟੀਵੀ ਲੱਗਿਆ ਹੁੰਦਾ ਸੀ, ਦੂਰਦਰਸ਼ਨ ਚੱਲਦਾ ਸੀ, ਉਹੀ ਸੀਰੀਅਲ ਸਾਰੇ ਦੁਨੀਆ ਦੇਖ ਰਹੀ ਸੀ।
ਹੂੰ, ਹੂੰ, ਜੀ।
ਆਪਾਂ ਸ਼ਾਂਤੀ ਸੀਰੀਅਲ ਦੇਖਿਆ ਸੀਗਾ ਬੜੇ ਛੋਟੇ ਹੁੰਦੇ ਨੂੰ, ਤਾਂ ਆਪਾਂ ਨੂੰ ਵੀ ਹੁੰਦਾ ਸੀਗਾ ਕਿ ਹੁਣ ਸੀਰੀਅਲ ਦੇ ਵਿੱਚ ਅੱਗੇ ਕੀ ਹੋਣਾ।
ਹਾਂ। ਹੂੰ,
ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਸੀਰੀਅਲ ਨਹੀਂ ਦੇਖੇ ਜਾਂਦੇ, ਅੱਜ ਕੱਲ੍ਹ ਫੋਨ ਮੋਬਾਈਲ ਦੇਖੇ ਜਾਂਦੇ ਨੇ, ਤੇ ਉੱਥੇ ਉਹਨਾਂ ਦੇ ਸਟਾਰ ਕੌਣ ਨੇ ਜਿਹੜੇ ਉਹਨਾਂ ਦੇ ਫੋਨ ਦੇ ਵਿੱਚ ਆ ਰਹੇ ਨੇ।
ਹੂੰ, ਬਿਲਕੁਲ। ਹੂੰ,
ਕਿੱਥੇ ਉਹ ਸੀਰੀਅਲਾਂ ਦੀ ਜ਼ਿੰਦਗੀ ਨੂੰ ਦੇਖਦੇ ਹੁੰਦੇ ਸੀਗੇ ਵੀ ਹੁਣ ਐਵੇਂ ਹੋ ਗਿਆ, ਹੁਣ ਐਵੇਂ ਹੋ ਗਿਆ, ਨੇ ਇਹ ਫੈਸਲਾ ਲਿਆ, ਇਸ ਦਾ ਇਹ ਪ੍ਰਭਾਵ ਪਿਆ।
ਹੂੰ, ਜੀ।
ਹੁਣ ਸਾਨੂੰ ਇੰਟਰਸਟ ਹੋ ਗਿਆ ਉਹਨਾਂ ਬੰਦਿਆਂ ਤੇ ਜੋ ਅਸੀਂ ਦੇਖ ਰਹੇ ਹਾਂ। ਭਾਵ ਕਿ ਜਿਹੜੀ ਚੀਜ਼ ਨੂੰ ਵੀ ਆਪਾਂ ਦੇਖਣਾ ਸ਼ੁਰੂ ਕਰਾਂਗੇ, ਸਾਨੂੰ ਉਹਦੇ ਵਿੱਚ ਇੰਟਰਸਟ ਜਾਗੂਗਾ, ਸਾਡੇ ਦਿਮਾਗ ਦੇ ਵਿੱਚ ਉਹੀ ਗੱਲ ਚੱਲਦੀ ਰਹੂਗੀ ਕਿ ਹੁਣ ਦੇਖੀਏ ਕਿ ਇਹਨੇ ਹੁਣ ਕੀ ਕੀਤਾ।
ਹੂੰ, ਹੂੰ, ਜੀ।
ਹੁਣ ਜਿਹੜੇ ਵਲੌਗਰਸ ਜਿਹੜੇ ਫੇਮਸ ਹੋਏ ਨੇ ਪੰਜਾਬ ਦੇ, ਉਹ ਵੀ ਇਸੇ ਕਰਕੇ ਹੋਏ ਨੇ ਕਿ ਲੋਕ ਦੇਖਣਾ ਚਾਹੁੰਦੇ ਨੇ ਕਿ ਫਲਾਣੇ ਦੇ ਘਰ ਦੇ ਵਿੱਚ ਕੀ ਚੱਲ ਰਿਹਾ।
ਹੂੰ, ਹੂੰ, ਜੀ।
ਇੱਕ ਸਾਨੂੰ ਇਹ ਬੜਾ ਚਸਕਾ ਹੁੰਦਾ ਕਿ ਸਾਨੂੰ ਪਤਾ ਲੱਗ ਜਾਏ ਕਿ ਗੁਆਂਢ ਦੇ ਵਿੱਚ ਕੀ ਚੱਲ ਰਿਹਾ।
ਹੂੰ, ਹੂੰ,
ਹੁਣ ਤਾਂ ਲੋਕ ਆਪੇ ਹੀ ਆ ਕੇ ਦਿਖਾਈ ਜਾਂਦੇ ਨੇ ਕਿ ਸਾਡੇ ਘਰ ਇਹ ਹੋ ਰਿਹਾ, ਕਿਉਂ ਨਾ ਲੋਕ ਇੰਟਰਸਟ ਦੇਣ।
ਹਾਂ, ਬਿਲਕੁਲ। ਪਹਿਲਾਂ ਗੁਰਸ਼ਰਨ, ਪੁਰਾਣੇ ਸਮੇਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਾਰਾ ਜਿਹੜਾ ਗੁਆਂਢ ਦੇ ਵਿੱਚ ਇਕੱਠੇ ਹੋ ਕੇ ਬੈਠ ਜਾਂਦੇ ਸੀਗੇ ਬਾਹਰ ਨਿਕਲ ਕੇ। ਮੰਨ ਲਓ ਕਿ ਜੇ ਲਾਈਟ ਨਹੀਂ ਹੈਗੀ ਜਾਂ ਫਿਰ ਗਰਮੀ ਦਾ ਮੌਸਮ ਆ, ਹਨਾ, ਤਾਂ ਕਹਿੰਦਾ ਸੀਗਾ ਕਿ ਵੀ ਅਗਲਾ 4 ਕੁ ਵੱਜ ਗਏ ਨੇ, ਚਲੋ ਹੁਣ 2 ਘੰਟੇ ਬਾਹਰ ਬੈਠ ਕੇ ਲਗਾ ਲਈਏ, ਹਨਾ।
ਹੂੰ ਬਾਹਰ ਬੈਠ
ਤੇ ਉਦੋਂ ਲੋਕਾਂ ਦੇ ਘਰਾਂ ਦੇ ਮਸਲੇ ਜਿਹੜੇ ਆ ਸਾਂਝੇ ਕੀਤੇ ਜਾਂਦੇ ਸੀ, ਹਨਾ, ਗੱਲ ਹੁੰਦੀ ਸੀਗੀ।
ਸਾਂਝੇ ਕੀਤੇ ਜਾਂਦੇ ਨੇ।
ਪਰ ਹੁਣ ਲੋਕ ਆਪ ਹੀ ਜਿਹੜਾ ਸੋਸ਼ਲ ਮੀਡੀਆ ਤੇ ਆਉਂਦੇ ਆ, ਕਿਉਂਕਿ ਲੋਕਾਂ ਦੇ ਵਿੱਚ ਇਹ ਤਾਂ ਹੈ ਨਹੀਂ ਕਿ ਅਸੀਂ ਦੂਜੇ ਦੇ ਘਰ ਜਾਈਏ, ਆਪਣਾ ਦੁੱਖ ਦੱਸੀਏ, ਹਨਾ। ਅਗਲਾ ਕਹਿੰਦਾ ਕਿ ਕੋਈ ਵੀ ਮਸਲਾ ਹੈ ਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਜਾਓ ਤੇ ਲੋਕੀ ਆਪ ਹੀ ਸੁਣ ਲੈਣਗੇ।
ਹੂੰ
ਇਹ ਇੱਕ ਇਹ ਗੱਲ ਆ ਕਿ ਗੁਰਸ਼ਰਨ, ਆਪਾਂ ਇੱਕ ਪੱਖ ਨੂੰ ਸੁਣੇ ਤੇ ਬਗੈਰ, ਹਨਾ, ਦੂਜੇ ਪੱਖ ਨੂੰ ਭੰਡਣ ਲੱਗ ਜਾਂਦੇ ਨੇ।
ਬਿਲਕੁਲ। ਫੈਸਲਾ ਲੈ ਲੈਂਦੇ ਜੀ।
ਆਪਾਂ ਕੌਣ ਹੁੰਦੇ ਆ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ, ਹਨਾ।
ਹੂੰ
ਬੇਸ਼ੱਕ ਆਪਾਂ ਤਾਂ ਕਹਿ ਦਈਏ ਕਿ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ ਜਾਂ ਫਿਰ ਆਪਾਂ ਆਧੁਨਿਕ ਯੁੱਗ ਦੇ ਵਿੱਚ ਜੀ ਰਹੇ ਹਾਂ ਕਿ ਜਿੱਥੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਦੂਜੇ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ, ਹਨਾ।
ਹੂੰ
ਆਪਾਂ ਇਹ ਸੋਚਦੇ ਹਾਂ ਕਿ ਜੋ ਸਾਹਮਣੇ ਵਾਲਾ ਵਿਅਕਤੀ ਆ ਵੀ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੇ। ਪਰ ਜਦੋਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਹੈ, ਫਿਰ ਆਪਾਂ ਕਹਿੰਦੇ ਕਿ ਨਹੀਂ ਨਹੀਂ, ਇਹਨੂੰ ਅਸੀਂ ਜਾਣਨਾ ਹੈ ਵੀ ਆਖਿਰ ਇਹ ਹੈ ਕੀ ਆ।
ਹੈ ਕੀ?
ਕੱਲੇ ਕੱਲੇ ਗੱਲ ਨਿਕਲ ਕੇ ਤੇ ਫਿਰ ਸਾਹਮਣੇ ਆਉਣ ਲੱਗ ਜਾਂਦੀ ਹੈ।
ਦੇਖੋ ਪ੍ਰਦੀਪ, ਸੋਸ਼ਲ ਮੀਡੀਆ ਤੇ ਜਿਹੜੀ ਵੀ ਵੀਡੀਓ ਆਪਾਂ ਜਿਸ ਤਰੀਕੇ ਦੇ ਨਾਲ ਦੇਖ ਰਹੇ ਹੋਈਏ, ਸਾਡਾ ਝੁਕਾਅ ਉਹਦੇ ਵੱਲ ਇਸ ਕਰਕੇ ਹੋ ਜਾਂਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਇਹੀ ਬੰਦਾ ਸੱਚਾ ਹੈ।
ਹੂੰ ਹੂੰ
ਜਿਵੇਂ ਹੁਣ ਤੁਸੀਂ ਹਾਈਪ ਦੀ ਗੱਲ ਕੀਤੀ ਸੀ ਕਿ ਵਿਊਜ਼ ਲੈਣ ਦੇ ਲਈ ਜਾਂ ਫਿਰ ਲੋਕ ਉਸ ਚੀਜ਼ ਨੂੰ ਹੀ ਵਿਊਜ਼ ਜ਼ਿਆਦਾ ਦਿੰਦੇ ਨੇ ਜਿਹੜੀ ਕਿ ਬਾਕੀਆਂ ਦੇ ਨਾਲੋਂ ਹਟ ਕੇ ਹੋਵੇ ਜਾਂ ਕੋਈ ਤੜਕ ਭੜਕ ਵਾਲੀ ਹੋਵੇ।
ਹੂੰ ਹੂੰ ਹੂੰ
ਮੈਂ ਹੁਣੇ ਹੁਣੇ ਰੀਸੈਂਟਲੀ ਇੱਕ ਵੀਡੀਓ ਦੇਖੀ ਜਿਸ ਦੇ ਵਿੱਚ ਨੀਰੂ ਬਾਜਵਾ ਜੀ ਕਹਿ ਰਹੇ ਸੀ ਕਿ ਇੰਸਟਾ ਦੇ ਉੱਪਰ ਜੇ ਤੁਸੀਂ ਫੇਮਸ ਹੋਣਾ ਹੈ, ਜਾਂ ਤਾਂ ਆਪਣੇ ਕੱਪੜੇ ਲਾਹ ਦਿਓ ਜਾਂ ਫਿਰ ਕਿਸੇ ਕੰਟਰੋਵਰਸੀ ਦੇ ਵਿੱਚ ਆ ਜਾਓ।
ਹੂੰ ਹੂੰ ਹੂੰ
ਇਹ ਗੱਲ ਉਹਨਾਂ ਨੇ ਵੀ ਕਿਸੇ ਹੋਰ ਦੇ ਕੋਲੋਂ ਸੁਣੀ ਸੀ।
ਜੀ। ਹੂੰ
ਤਾਂ ਇਹ ਗੱਲ ਦੇ ਵਿੱਚ ਬਿਲਕੁਲ ਸੱਚਾਈ ਹੈ ਕਿ ਜਦੋਂ ਤੱਕ ਕੁਝ ਇਹੋ ਜਿਹਾ ਨਹੀਂ ਹੁੰਦਾ ਜੋ ਨਾਰਮਲ ਜ਼ਿੰਦਗੀ ਤੋਂ ਕੁਝ ਅਲੱਗ ਹੈ, ਲੋਕ ਉਹਨੂੰ ਦੇਖਣਾ ਨਹੀਂ ਚਾਹੁੰਦੇ।
ਹੂੰ ਜੀ।
ਤੇ ਕੁਝ ਲੋਕ ਫਿਰ ਆਪਣੇ ਵਿਊਜ਼ ਦੀ ਖਾਤਰ, ਹੈ ਨਾ, ਪੈਸੇ ਕਮਾਉਣ ਦਾ ਢੰਗ ਕਹਿ ਲਓ, ਉਸ ਦੇ ਲਈ ਹੀ ਗਲਤ ਪਾਸੇ ਨੂੰ ਤੁਰ ਪੈਂਦੇ ਨੇ।
ਹੂੰ ਹੂੰ ਜੀ।
ਪਰ ਕੁਝ ਲੋਕ ਇਸ ਕਰਕੇ ਵੀ ਸੋਸ਼ਲ ਮੀਡੀਆ ਤੇ ਆਉਂਦੇ ਨੇ ਕਿ ਅਸੀਂ ਆਪਣੀ ਗੱਲ ਰੱਖ ਸਕੀਏ।
ਹੂੰ ਹੂੰ
ਉਹਨਾਂ ਦੇ ਕੋਲ ਸ਼ਾਇਦ ਹੋਰ ਕੋਈ ਮੰਚ ਨਹੀਂ ਹੁੰਦਾ, ਹੋਰ ਕੋਈ ਗੈਦਰਿੰਗ ਨਹੀਂ ਹੁੰਦੀ, ਹੋਰ ਕੋਈ ਲੋਕ ਨਹੀਂ ਹੁੰਦੇ ਜਿੱਥੇ ਉਹ ਆਪਣੀ ਗੱਲ ਕਹਿ ਸਕਣ।
ਜੀ। ਹੂੰ ਹੂੰ ਹੂੰ
ਪਰ ਸੋਸ਼ਲ ਮੀਡੀਆ ਇੱਕ ਆਸਾਨ ਤਰੀਕਾ ਹੈ ਕਿ ਤੁਸੀਂ ਕੈਮਰਾ ਔਨ ਕੀਤਾ, ਲੋਕ ਤੁਹਾਡੇ ਨਾਲ ਜੁੜਨਾ ਸ਼ੁਰੂ ਹੋ ਜਾਂਦੇ ਨੇ।
ਹੂੰ ਜੀ।
ਜਿਵੇਂ ਕਿ ਆਪਾਂ ਗੱਲ ਕੀਤੀ ਕਿ ਇੱਕ ਪਿਤਾ ਦੇ ਵੱਲੋਂ ਆਪਣੀ ਧੀ ਨੂੰ ਧੱਕਾ ਮਾਰਿਆ ਗਿਆ ਨਹਿਰ ਦੇ ਵਿੱਚ, ਫਿਰੋਜ਼ਪੁਰ ਦੀ ਖਬਰ ਜਿਹੜੀ ਇਸ ਸਮੇਂ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ।
ਹੂੰ ਹੂੰ ਹੂੰ
ਉਸ ਪਿਤਾ ਦੇ ਵੱਲੋਂ ਵੀ ਲਾਈਵ ਹੋਇਆ ਜਾਂਦਾ ਹੈ, ਵੀਡੀਓ ਬਣਾਈ ਜਾਂਦੀ ਹੈ, ਦੱਸਿਆ ਜਾਂਦਾ ਹੈ ਕਿ ਮੇਰੀ ਧੀ ਗਲਤ ਹੈ ਜਿਸ ਕਰਕੇ ਮੈਂ ਉਹਨੂੰ ਨਹਿਰ ਦੇ ਵਿੱਚ ਧੱਕਾ ਮਾਰ ਰਿਹਾ।
ਹੂੰ
ਉਹਨਾਂ ਦੀ ਮਾਂ ਵੀ ਉਸ ਵੀਡੀਓ ਦੇ ਵਿੱਚ ਬਕਾਇਦਾ ਕੋਲ ਖੜ੍ਹੇ ਨੇ ਅਤੇ ਉਹ ਮਾਂ ਦੱਸਦੇ ਨੇ ਕਿ ਮੇਰੀ ਧੀ ਗਲਤ ਸੀ, ਉਹਦੇ ਕਈਆਂ ਨਾਲ ਸੰਬੰਧ ਸੀ, ਜਿਸ ਕਰਕੇ ਪਿਓ ਨੇ ਇਹ ਕੀਤਾ।
ਹੂੰ ਹੂੰ ਜੀ।
ਤਾਂ ਹੁਣ ਇਸ ਤਰੀਕੇ ਦੇ ਨਾਲ ਜਦੋਂ ਉਹ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਲੋਕ ਜਾਣਨਾ ਚਾਹੁੰਦੇ ਨੇ ਕਿ ਪਿਤਾ ਸਹੀ ਸੀ ਜਾਂ ਪਿਤਾ ਗਲਤ ਸੀ। ਹੁਣ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਹੈਗੇ, ਪਰ ਸਾਡੀ ਇੱਕ ਭਾਵਨਾਤਮਕ ਤੌਰ 'ਤੇ ਤੇ ਇੱਕ ਸੋਚ ਦੇ ਤੌਰ 'ਤੇ ਵੀ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਕਿਹੋ ਜਿਹੇ ਲੋਕ ਰਹਿ ਰਹੇ ਨੇ ਤੇ ਕਿਉਂ ਇੰਜ ਕਰ ਰਹੇ ਨੇ।
ਹੂੰ ਜੀ। ਹੂੰ ਹੂੰ ਜੀ।
ਹਾਲਾਂਕਿ ਮਾਰਨਾ ਕਿਸੇ ਨੂੰ ਵੀ ਕਦੇ ਵੀ ਸਹੀ ਨਹੀਂ।
ਹੂੰ
ਕੋਈ ਕਿੰਨੇ ਵੀ ਤਰਕ ਦੇ ਦੇਵੇ ਕਿ ਮੈਂ ਇਹਨੂੰ ਇਸ ਕਰਕੇ ਮਾਰਿਆ ਸੀ, ਪਰ ਕਿਸੇ ਨੂੰ ਮਾਰਨਾ ਕਦੇ ਵੀ ਸਹੀ ਨਹੀਂ।
ਹੂੰ
100 ਤਰੀਕੇ ਹੁੰਦੇ ਨੇ ਸਮਝਾਉਣ ਦੇ। ਹੋ ਸਕਦਾ ਸੀ ਕਿ ਉਹ ਪਿਤਾ ਆਪਣੀ ਧੀ ਨੂੰ ਕਹਿੰਦਾ ਕਿ ਹਲੇ ਤੇਰੀ ਉਮਰ ਛੋਟੀ ਹੈ, ਜਾਂ ਇਹ ਮੰਨ ਲੈਂਦਾ ਕਿ ਸ਼ਾਇਦ ਮੇਰੇ ਤੋਂ ਹੀ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੋਣੀ ਹੈ ਕਿ ਅੱਜ ਧੀ ਗਲਤ ਰਸਤੇ 'ਤੇ ਤੁਰ ਪਈ ਹੈ, ਅੱਜ ਨਹੀਂ ਤਾਂ ਕੱਲ੍ਹ ਉਹ ਸਹੀ ਰਸਤੇ 'ਤੇ ਆ ਜਾਊਗੀ।
ਜੀ। ਹੂੰ ਹੂੰ ਜੀ। ਹੂੰ
ਦਰਅਸਲ ਬੱਚਿਆਂ ਨੂੰ ਕੰਟਰੋਲ ਕਰਨ ਦੀ ਥਾਂ 'ਤੇ ਮਾਂ ਪਿਓ ਨੂੰ ਅੱਜ ਕੱਲ੍ਹ ਉਹਨਾਂ ਦੇ ਨਾਲ ਦੋਸਤੀ ਕਰਨੀ ਜ਼ਿਆਦਾ ਜ਼ਰੂਰੀ ਹੈ।
ਹੂੰ ਹੂੰ
ਕਹਿਣਾ ਚਾਹੀਦਾ ਕਿ ਤੁਸੀਂ ਇਹ ਫੈਸਲਾ ਲੈਣ ਤਾਂ ਲੱਗੇ ਹੋ, ਇਹਦੇ ਇਹ ਤੁਹਾਨੂੰ ਫਾਇਦੇ ਹੋਣੇ ਨੇ, ਇਹ ਤੁਹਾਨੂੰ ਨੁਕਸਾਨ ਹੋਣੇ, ਹਾਲੇ ਤੁਹਾਡੀ ਉਮਰ ਘੱਟ ਹੈ, ਕੁਝ ਸਮਾਂ ਤੁਸੀਂ ਪਾਓ।
ਜੀ। ਨੁਕਸਾਨ। ਹੂੰ ਜੀ।
ਜਿਵੇਂ ਵੀ ਆਪਾਂ ਸਮਾਂ ਪਾਉਂਦੇ ਹਾਂ ਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਆਪਾਂ ਕਹੀਏ ਕਿ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ, ਮਹੀਨਾ ਦੇਖ ਲਓ, 6 ਮਹੀਨਾ ਦੇਖ ਲਓ, ਤਾਂ ਬੰਦੇ ਦਾ ਫੈਸਲਾ ਆਪਣੇ ਆਪ ਹੀ ਬਦਲ ਜਾਂਦਾ।
ਹੂੰ ਹੂੰ ਹੂੰ
ਜਾਂ ਕਹਿ ਲਓ ਕਿ ਹਾਲਾਤ ਉਹੋ ਜਿਹੇ ਬਣ ਜਾਂਦੇ ਨੇ ਕਿ ਬੱਚਾ ਜਿਹੜਾ ਇਹ ਸੋਚ ਰਿਹਾ ਹੁੰਦਾ ਕਿ ਨਹੀਂ, ਮੈਂ ਤਾਂ ਮਾਂ ਪਿਓ ਦੇ ਬਰਖਿਲਾਫ ਹੀ ਜਾਣਾ ਜਾਂ ਫਿਰ ਮੈਂ ਉਹੀ ਕੁਝ ਕਰਨਾ ਜੋ ਮੈਨੂੰ ਸਹੀ ਲੱਗ ਰਿਹਾ।
ਜੀ। ਹੂੰ
ਟਾਈਮ ਪਾ ਪਾ ਕੇ ਉਹਨੂੰ ਸਾਰੀਆਂ ਚੀਜ਼ਾਂ ਖੁਦ ਸਮਝ ਆ ਜਾਂਦੀਆਂ ਨੇ ਤੇ ਇੱਕ ਦਿਨ ਆ ਕੇ ਉਹ ਆਖਦੇ ਨੇ ਕਿ ਹਾਂਜੀ, ਇਹ ਚੀਜ਼ ਸਹੀ ਸੀ, ਇਹ ਗਲਤ ਸੀ। ਇਹ ਹੋ ਸਕਦਾ ਹੈ ਕਿ ਮਾਂ ਪਿਓ ਉਸ ਸਮੇਂ ਗਲਤ ਹੋਣ, ਉਹਨਾਂ ਨੂੰ ਵੀ ਟਾਈਮ ਪਾ ਕੇ ਉਹ ਗੱਲ ਸਮਝ ਆ ਜਾਣੀ ਕਿ ਅਸੀਂ ਬੱਚਿਆਂ ਦੇ ਉੱਪਰ ਨਾ ਥੋਪੀਏ।
ਹੂੰ ਹੂੰ
ਹੋ ਸਕਦਾ ਹੈ ਕਿ ਉਸ ਬੱਚੇ ਨੂੰ ਸਮਝ ਆ ਜਾਵੇ। ਤੇ ਖੈਰ, ਹੁਣ ਤਾਂ ਸਿਰਫ ਪਛਤਾਵਾ ਹੀ ਪੱਲੇ ਰਹਿ ਗਿਆ।
ਹੂੰ
ਉਸ ਪੂਰੀ ਵੀਡੀਓ ਤੋਂ ਬਾਅਦ ਪਿਤਾ ਦੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਉਹ ਕਹਿ ਰਿਹਾ ਸੀ, ਮੇਰੇ ਤੋਂ ਗਲਤੀ ਹੋ ਗਈ।
ਜੀ। ਹੂੰ
ਪਿੱਛੇ ਧੀਆਂ ਰੁਲ ਗਈਆਂ ਉਹਨਾਂ ਦੀਆਂ, ਮਾਂ ਰੁਲ ਗਈ, ਕਮਾਉਣ ਵਾਲਾ ਚਲਾ ਗਿਆ, ਇੱਕ ਧੱਬਾ ਵੀ ਲੱਗ ਗਿਆ ਉਹਨਾਂ ਦੇ ਉੱਪਰ ਕਿ ਆਪਣੀ ਹੀ ਧੀ ਦੇ ਨਾਲ ਇੰਜ ਕੀਤਾ। ਤਾਂ ਸੋਸ਼ਲ ਮੀਡੀਆ ਦੇ ਉੱਪਰ ਆਉਣ ਦਾ ਮਕਸਦ ਲੋਕਾਂ ਦਾ ਵੱਖ-ਵੱਖ ਹੁੰਦਾ ਹੈ।
ਹੂੰ
ਕੁਝ ਲੋਕ ਚਾਹੁੰਦੇ ਨੇ ਕਿ ਅਸੀਂ ਆਪਣੀ ਗੱਲ ਰੱਖੀਏ, ਕੁਝ ਕਹਿੰਦੇ ਨੇ ਕਿ ਸਾਨੂੰ ਵਿਊਜ਼ ਮਿਲ ਜਾਣ, ਕੁਝ ਕਹਿੰਦੇ ਨੇ ਕਿ ਅਸੀਂ ਸ਼ੋਹਰਤ ਖੱਟ ਲਈਏ, ਸਾਨੂੰ ਜਿੱਥੇ ਕੋਈ ਨਹੀਂ ਜਾਣਦਾ, ਅਸੀਂ ਵੀਡੀਓਜ਼ ਬਣਾਵਾਂਗੇ ਤੇ ਸਾਨੂੰ ਲੋਕ ਜਾਣਨਾ ਸ਼ੁਰੂ ਕਰ ਦੇਣਗੇ।
ਜੀ। ਹੂੰ ਬਿਲਕੁਲ। ਹੂੰ
ਪਰਮ ਦੀ ਗੱਲ ਤੁਸੀਂ ਕਰ ਸਕਦੇ ਹੋ, ਮੋਗਾ ਵਾਲੇ ਪਰਮ ਦੇਖੋ ਕਿਸ ਤਰੀਕੇ ਦੇ ਨਾਲ ਉਹ ਫੇਮਸ ਹੋਏ ਨੇ।
ਹਾਂ, ਦੇਖ ਲਓ। ਹੂੰ।